ਜੇ ਲੀਪ ਈਅਰ ਨਾ ਹੋਵੇ ਤਾਂ ਜਨਵਰੀ ਵਿੱਚ ਗਰਮੀਆਂ ਪੈਣ ਤੇ ਜੇਠ ਹਾੜ ਵਿੱਚ ਸਰਦੀਆਂ। 4 ਸਾਲਾਂ ਵਿੱਚੋਂ ਇੱਕ ਸਾਲ ਅੰਦਰ ਆਉਣ ਵਾਲੀ 29 ਫਰਵਰੀ ਇਹ ਇੰਨੀ ਜ਼ਰੂਰੀ ਕਿਉਂ? ਇਸ ਦੀ ਸ਼ੁਰੂਆਤ ਕਿਉਂ ਤੇ ਕਿਵੇਂ ਹੋਈ ਤੇ ਕਿਸ ਨੇ ਕੀਤੀ ਸੀ ਇਸ ਦੀ ਗਣਨਾ? ਜੇਕਰ ਕੈਲੰਡਰ ਦੀ ਗੱਲ ਕੀਤੀ ਜਾਵੇ ਤਾਂ ਇਸ ਦਾ ਮੂਲ ਵੀ ਖੇਤੀ ਹੀ ਹੈ, ਕਿਉਂਕਿ ਸ਼ੁਰੂਆਤ ਵਿੱਚ ਮੌਸਮ ਦੇ ਹਿਸਾਬ ਨਾਲ ਹੀ ਫਸਲਾਂ ਲਗਾਈਆਂ ਜਾਂਦੀਆਂ ਸੀ, ਮਤਲਬ ਉਹਨਾਂ ਮੌਸਮਾਂ ਨੂੰ ਹੀ ਕੈਲੰਡਰ ਮੰਨਿਆ ਜਾਂਦਾ ਸੀ। ਉਸ ਤੋਂ ਬਾਅਦ ਇਨਸਾਨਾਂ ਨੇ ਵਿਕਾਸ ਕੀਤਾ ਤਾਂ ਖੇਤੀ ਦੇ ਨਾਲ ਤਿਉਹਾਰ, ਵਪਾਰ ਤੇ ਹੋਰ ਗਤੀਵਿਧੀਆਂ ਵਧਣ ਲੱਗੀਆਂ। ਇਹਨਾਂ ਚੀਜ਼ਾਂ ਨੂੰ ਯਾਦ ਰੱਖਣ ਲਈ ਲੋਕਾਂ ਨੇ ਕੈਲੰਡਰਾਂ ਦੀ ਜ਼ਰੂਰਤ ਮਹਿਸੂਸ ਕੀਤੀ। ਦੁਨੀਆ ਦਾ ਸਭ ਤੋਂ ਪਹਿਲਾ ਕੈਲੰਡਰ ਰੋਮਨ ਸਾਮਰਾਜ ਦੇ ਦੌਰਾਨ ਹੀ ਬਣਿਆ ਸੀ, ਪਰ ਇਸ ਅੰਦਰ 10 ਮਹੀਨੇ ਹੀ ਸੀ। ਉਸ ਸਮੇਂ ਰੋਮ ਇੱਕ ਵੱਡਾ ਦੇਸ਼ ਸੀ ਤੇ ਇਹ ਕੈਲੰਡਰ ਖੇਤੀ ਨੂੰ ਦੇਖ ਕੇ ਨਹੀਂ ਸੀ ਤਿਆਰ ਕੀਤਾ ਗਿਆ। ਇਸੇ ਕਰਕੇ ਇਸ ਅੰਦਰ 12 ਦੀ ਬਜਾਏ ਸਿਰਫ 10 ਮਹੀਨੇ ਹੀ ਸੀ। ਇਸ ਤੋਂ ਬਾਅਦ ਰੋਮ ਦੇ ਹੀ ਦੂਜੇ ਸ਼ਾਸਕ ਨੂਮਾ ਪੈਂਪੀਲੀਅਸ ਨੇ 12 ਮਹੀਨੇ ਦਾ ਪਹਿਲਾ ਕੈਲੰਡਰ ਸ਼ੁਰੂ ਕੀਤਾ ਸੀ। ਇਸ ਕੈਲੰਡਰ ਅੰਦਰ ਪਹਿਲਾ ਮਹੀਨਾ ਜਨਵਰੀ ਨਹੀਂ ਬਲਕਿ ਮਾਰਚ ਹੋਇਆ ਕਰਦਾ ਸੀ। ਇਸ ਤੋਂ ਇਲਾਵਾ ਰੋਮ ਅੰਦਰ 2 ਨਾਲ ਵਿਭਾਜਿਤ ਹੋਣ ਵਾਲੀਆਂ ਸੰਖਿਆਵਾਂ ਨੂੰ ਸ਼ੁਭ ਨਹੀਂ ਸੀ ਮੰਨਿਆ ਜਾਂਦਾ ਤੇ ਇਸੇ ਵਜ੍ਹਾ ਦੇ ਕਾਰਨ ਕੈਲੰਡਰ ਦੇ ਮਹੀਨੇ ਅੰਦਰ 27, 29 ਤੇ 31 ਦਿਨ ਹੋਇਆ ਕਰਦੇ ਸੀ। ਉਸ ਸਮੇਂ ਇੱਕ ਸਾਲ ਦੇ ਅੰਦਰ 365 ਦਿਨ ਮੰਨੇ ਜਾਂਦੇ ਸੀ। ਇਸੇ ਕਰਕੇ ਰੁੱਤਾਂ ਅੰਦਰ ਗੜਬੜੀ ਹੋ ਜਾਂਦੀ ਸੀ। ਹੌਲੀ-ਹੌਲੀ ਇਹ ਕੈਲੰਡਰ ਸੁਧਰਦੇ ਗਏ। ਪੋਪੇਲੀਅਸ ਕੈਲੰਡਰ ਦੀ ਸ਼ੁਰੂਆਤ ਤੋਂ 650 ਸਾਲ ਬਾਅਦ ਰੋਮਨ ਸਮਰਾਟ ਜੂਲੀਅਸ ਸੀਜ਼ਰ ਨੇ ਨਵੇਂ ਕੈਲੰਡਰ ਦੀ ਸ਼ੁਰੂਆਤ ਕੀਤੀ। ਜੂਲੀਅਸ ਸੀਜ਼ਰ ਦੇ ਇਸ ਕੈਲੰਡਰ ਅੰਦਰ ਹੀ ਸਭ ਤੋਂ ਪਹਿਲਾਂ ਲੀਪ ਈਅਰ ਲਿਆਂਦਾ ਗਿਆ ਤੇ ਫਰਵਰੀ ਅੰਦਰ ਇੱਕ ਨਵਾਂ ਦਿਨ ਜੋੜ ਦਿੱਤਾ ਗਿਆ, ਜਿਸ ਕਾਰਨ ਇਹ ਸਾਲ 366 ਦਿਨ ਦਾ ਬਣਿਆ। ਜੂਲੀਅਸ ਸੀਜ਼ਰ ਦਾ ਇਹ ਕੈਲੰਡਰ ਵੀ ਬਹੁਤਾ ਸਟੀਕ ਨਹੀਂ ਸੀ, ਕਿਉਂਕਿ 46 ਈਸਾ ਪੂਰਬ ਵਿੱਚ ਜਦੋਂ ਇਹ ਕੈਲੰਡਰ ਬਣਾਇਆ ਗਿਆ ਸੀ, ਉਸ ਸਮੇਂ ਮੰਨਿਆ ਜਾਂਦਾ ਸੀ ਵੀ ਇੱਕ ਸਾਲ 365 ਦਿਨ ਤੇ 6 ਘੰਟਿਆਂ ਦਾ ਹੁੰਦਾ ਹੈ, ਪਰ ਇਹ ਗਣਨਾ ਅਸਲ 'ਚ ਗਲਤ ਸੀ ਤੇ ਸੰਨ 1600 ਈਸਾ ਪੂਰਬ, ਜਾਣੀ ਇਸ ਕੈਲੰਡਰ ਦੇ 1646 ਸਾਲ ਬਾਅਦ ਪਤਾ ਲੱਗਿਆ ਵੀ ਅਸਲ 'ਚ ਇੱਕ ਦਿਨ ਆ ਜਿਹੜਾ ਉਹ 365 ਦਿਨ, 5 ਘੰਟੇ ਤੇ 48 ਮਿੰਟ ਤੇ 46 ਸਕਿੰਟ ਦਾ ਹੁੰਦਾ ਹੈ। ਇਸ ਹਿਸਾਬ ਨਾਲ 16 ਸਾਲਾਂ ਦੇ ਵਿੱਚ 10 ਤੋਂ 11 ਦਿਨਾਂ ਦਾ ਫਰਕ ਪੈ ਚੁੱਕਿਆ ਸੀ। ਇਸੇ ਕਰਕੇ 1582 ਵਿੱਚ ਪੋਪ ਗ੍ਰੇਗਰੀ 13ਵੇਂ ਨੇ ਅਕਤੂਬਰ ਮਹੀਨੇ ਦੇ 10 ਦਿਨ ਘੱਟ ਕਰ ਦਿੱਤੇ। ਉਸ ਸਾਲ 4 ਅਕਤੂਬਰ ਤੋਂ ਬਾਅਦ ਸਿੱਧੀ 15 ਅਕਤੂਬਰ ਦੀ ਤਰੀਕ ਆਈ ਸੀ। ਪਰ ਅੱਗੇ ਇਸ ਤਰ੍ਹਾਂ ਦੀ ਕੋਈ ਵੀ ਦਿੱਕਤ ਨਾ ਆਵੇ, ਇਸੇ ਲਈ ਇੱਕ ਹੋਰ ਚੀਜ਼ ਕੀਤੀ ਗਈ ਵੀ ਜਿਸ ਸਾਲ ਦੇ ਅੰਤ ਵਿੱਚ ਦੋ ਜ਼ੀਰੋ ਹੋਣਗੀਆਂ, ਜਿਵੇਂ 1700, 1800 ਜਾਂ 1900, ਉਸ ਨੂੰ ਲੀਪ ਈਅਰ ਨਹੀਂ ਮੰਨਿਆ ਜਾਊਗਾ। ਪਰ ਇਸ ਅੰਦਰ ਇੱਕ ਚੀਜ਼ ਹੋਰ ਵੀ ਕੀਤੀ ਗਈ ਵੀ ਜੇਕਰ ਕੋਈ ਸਾਲ ਜਿਸ ਦੇ ਪਿੱਛੇ ਦੋ ਜ਼ੀਰੋ ਵੀ ਹੋਣ ਤੇ 400 ਉੱਤੇ ਡਿਵਾਈਡ ਵੀ ਹੋ ਜਾਵੇ, ਤਾਂ ਉਸ ਨੂੰ ਲੀਪ ਈਅਰ ਮੰਨਿਆ ਜਾਊਗਾ। ਤੇ ਇਸ ਦਾ ਉਦਾਹਰਨ ਸੀ ਸੰਨ 2000, ਜਿਹੜਾ ਕਿ ਇੱਕ ਲੀਪ ਈਅਰ ਮੰਨਿਆ ਜਾਂਦਾ। ਇਹਨਾਂ 5 ਘੰਟੇ ਤੇ 48 ਮਿੰਟ ਦੇ ਰਾਉਂਡ ਫਿਗਰ ਨੂੰ ਹੀ ਅਸੀਂ 6 ਘੰਟੇ ਮੰਨ ਜਾਂਦੇ ਹਾਂ ਤੇ ਇਹੀ ਕਾਰਨ ਹੈ ਵੀ 4 ਸਾਲ ਬਾਅਦ ਇੱਕ ਦਿਨ ਜੋੜ ਦਿੱਤਾ ਜਾਂਦਾ ਹੈ। ਪਰ ਜੇਕਰ ਅਜਿਹਾ ਨਾ ਕੀਤਾ ਜਾਵੇ ਤਾਂ ਹੌਲੀ-ਹੌਲੀ ਕੈਲੰਡਰ ਹਫ਼ਤਿਆਂ ਤੱਕ ਵੱਧ ਜਾਣਗੇ। ਸਦੀਆਂ ਦੇ ਫਾਸਲੇ ਤੋਂ ਬਾਅਦ ਜਿਹੜੇ ਮੌਸਮ ਅੰਦਰ ਅੱਜ ਅਸੀਂ ਦੀਵਾਲੀ ਮਨਾਉਂਦੇ ਹਾਂ, ਉਹ ਅਪ੍ਰੈਲ ਮਈ ਵਿੱਚ ਆਇਆ ਕਰੂਗਾ। ਇੰਨਾ ਹੀ ਨਹੀਂ, ਅੱਜ ਅਸੀਂ ਜੂਨ ਦੀ ਗਰਮੀ 'ਚ ਨੰਗੇ ਪੈਰ ਸੜਕ ਤੇ ਨਹੀਂ ਨਿਕਲ ਸਕਦੇ, ਪਰ 750 ਸਾਲਾਂ ਬਾਅਦ ਜੂਨ 'ਚ ਬਿਨਾਂ ਸਵੈਟਰ ਤੋਂ ਨਹੀਂ ਨਿਕਲਿਆ ਪਾਉਂਗੇ।
ਲੂੰ ਵਾਲੀ ਗਰਮੀ ਦਾ ਮੌਸਮ ਕੜਾਕੇ ਦੀ ਠੰਡ 'ਚ ਬਦਲ। ਜੇਕਰ ਲੀਪ ਸਾਲ ਵਾਲੇ ਦਿਨ ਨੂੰ ਨਾ ਵਧਾਇਆ ਜਾਵੇ ਤਾਂ ਸਿਰਫ 40 ਸਾਲਾਂ ਦੇ ਵਿੱਚ ਰੁੱਤਾਂ ਦੇ ਅੰਦਰ 10 ਦਿਨਾਂ ਦਾ ਫਰਕ ਪੈ ਸਕਦਾ ਹੈ। ਅਜਿਹੀਆਂ ਹੀ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।